ਅਫਸੋਸ ਵੀ ਹੁੰਦਾ ਵਾ ਤੇ ਹਾਸਾ ਵੀ ਆਉਂਦਾ ਵਾ ਬਈ ਕਿਹੜਾ ਰਾਹ ਅਸੀਂ ਫੜ ਲਿਆ, ਜੋ ਮੂੰਹ ਆਉਂਦਾ ਅਸੀਂ ਬਕੀ ਜਾਂਦੇ ਆ। ਇੱਥੇ ਥੋੜੀ ਜੀ ਇਕਾਗਰਤਾ ਬਣਾਇਓ ਤੇ ਉਹਨੂੰ ਟਿਕਾ ਬਣਾ ਲਿਓ, ਗੱਲ ਮੈਂ ਥੋੜੀ ਪਤੇ ਦੀ ਕਰਨੀ ਆ। ਆ ਤੁਸੀਂ ਸੁਣਿਆ ਹੋਣਾ, ਚੰਗੇ ਭਲੇ ਸਾਡੇ ਅੰਮ੍ਰਿਤਧਾਰੀ ਵੀ ਉਹ ਇੱਕ ਅਖੌਤੀ ਵੱਲੋਂ ਬੋਲਿਆ ਹੋਇਆ ਕਲਿੱਪ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਰਹੇ ਨੇ। ਉਹ ਕੀ ਕਹਿੰਦਾ ਵਾ ਅਖੌਤੀ ਕਿ ਜੀ ਚੌਪਹਿਰਾ ਸਾਹਿਬ ਪਖੰਡ ਹੈ। ਕੀ ਕਿਹਾ ਜੀ? ਚੌਪਹਿਰਾ ਪਖੰਡ ਹੈ। ਇਹਦਾ ਮਤਲਬ ਵੀ ਜਿੱਥੇ ਸੰਗਤਾਂ ਦੀ ਵੱਡੀ ਗਿਣਤੀ ਆ ਤੇ ਸੰਗਤਾਂ ਰਲ ਕੇ ਸੁਖਮਨੀ ਸਾਹਿਬ, ਜਪਜੀ ਸਾਹਿਬ ਤੇ ਚੌਪਈ ਸਾਹਿਬ ਦਾ ਪਾਠ ਕਰ ਰਹੀਆਂ, ਮਹਾਰਾਜ ਦਾ ਨਾਮ ਲੈਣਾ, ਜਾਪ ਕਰਨਾ ਪਖੰਡ ਆ? ਦਿਓ ਜਵਾਬ, ਉਹ ਪਖੰਡ ਆ? ਅੱਠਾਂ ਪਹਿਰਾਂ ਦੀ ਤੁਸੀਂ ਗੱਲ ਕਰਦੇ ਹੋ। ਆ ਛੋਟਾ ਬੱਚਾ ਖਲੋਤਾ ਹੈ ਇੱਥੇ, ਮੇਰੇ ਨਾਲ ਮੇਰੀ ਧੀ ਰਾਣੀ ਖਲੋਤੀ ਸੀ। ਮੈਂ ਉਹ ਬੱਚੀ ਨੂੰ ਕਵਾਂ, ਮੇਰੀ ਇਹ ਧੀਏ ਨਾਮ ਜਪਿਆ ਕਰ, ਉਹ ਪਹਿਲੀ ਸਟੇਜ ਤੋਂ ਸ਼ੁਰੂ ਕਰੂਗੀ ਵੀ ਸਿੱਧਾ ਅੱਠਵੇਂ ਤੇ ਜਾ ਕੇ ਖਲੋਵੇਗੀ? ਪਹਿਲਾ ਪਹਿਰ ਤੇ ਸ਼ੁਰੂ ਕਰ ਲਈਏ। ਇਹ ਉਹੀ ਲੋਕ ਆ ਜਿਹੜੇ ਕਹਿੰਦੇ ਵੀ ਅੰਮ੍ਰਿਤ ਵੇਲਾ ਕਿਉਂ ਸੰਭਾਲਣਾ ਜੀ, ਜਦੋਂ ਉੱਠਦੇ ਆ ਉਦੋਂ ਹੀ ਅੰਮ੍ਰਿਤ ਵੇਲਾ। ਪਹਿਲਾਂ ਇਹਨਾਂ ਨੇ ਕਿਹਾ ਵੀ ਅਸੀਂ ਦਸਮ ਦੀ ਬਾਣੀ ਨੂੰ ਨਹੀਂ ਮੰਨਦੇ। ਚਲੋ ਵਿਚਾਰ ਕੀਤੀ ਵੀ ਚਲੋ ਆਦਿ ਮਹਾਰਾਜ ਨੂੰ ਤੇ ਮੰਨਦੇ ਹੀ ਆ। ਫਿਰ ਅਸੀਂ ਸਵਈਆਂ ਦੇ ਖਿਲਾਫ ਹੋ ਤੁਰੇ। ਹੁਣ ਕੀ ਹੋਇਆ ਜੀ? ਬਾਬਾ ਦੀਪ ਸਿੰਘ ਸਾਹਿਬ ਜੀਆਂ ਦੇ ਦਰ ਤੇ ਜਾ ਕੇ ਸੰਗਤਾਂ ਚੁਪਹਿਰਾ ਸਾਹਿਬ ਕਰਦੀਆਂ ਨੇ। ਵੇਖੋ ਭਾਈ, ਐਤਵਾਰ ਦਾ ਉਹ ਦਿਨ ਸੰਗਤਾਂ ਚੁਣ ਲੈਂਦੀਆਂ ਨੇ। ਹਰ ਇੱਕ ਇਨਸਾਨ ਕੰਮਾਂ ਕਾਰਾਂ ਵਿੱਚ ਰੁੱਝਿਆ ਹੋਇਆ ਤੇ ਕੋਈ ਕੰਮ ਕਰਨ ਵਾਲਾ ਐਤਵਾਰ ਵਾਲਾ ਦਿਨ ਵੀ ਜੇ ਗੁਰੂ ਦੇ ਲੇਖੇ ਲਾਉਂਦਾ ਤੇ ਮਾੜੀ ਗੱਲ ਵਾ ਕਿ ਚੰਗੀ ਗੱਲ ਆ? ਨਾਮ ਤੇ ਉੱਥੇ ਗੁਰੂ ਦਾ ਹੀ ਲਿਆ ਜਾਂਦਾ ਵਾ। ਉਹ ਪਹਿਲੇ ਪਹਿਰ ਤੋਂ ਸ਼ੁਰੂ ਕਰੋ, ਫਿਰ ਦੂਜੇ ਤੇ ਪਹੁੰਚੋ, ਤੀਜੇ ਤੇ ਪਹੁੰਚੋ, ਫਿਰ ਹੀ ਚਾਰ ਪਹਿਰਾਂ ਤੱਕ ਪਹੁੰਚੇ ਆ, ਫਿਰ ਹੀ ਚੁਪਹਿਰਾ ਸਾਹਿਬ ਕਰਨ ਵਾਸਤੇ ਆਏ ਆ। ਇੱਕ ਪਾਸੇ ਅਸੀਂ ਕਹਿੰਦੇ ਆ ਵੀ ਸਾਡੇ ਲੋਕ, ਸਾਡੇ ਸਿੱਖ, ਇੰਨਾ ਪ੍ਰਚਾਰ ਹੋਈ ਜਾਂਦਾ ਜੀ, ਇਹ ਜਾ ਜਾ ਕੇ ਬਹਿੰਦੇ ਆ ਪਾਸਟਰਾਂ ਦੇ ਕੋਲ, ਉਹਨਾਂ ਇੰਨੇ ਲੋਕ ਆਪਣੇ ਮਗਰ ਲਾ ਲਏ। ਤੇ ਕਸੂਰਵਾਰ ਕੌਣ ਆ? ਇਹੋ ਹੀ ਅਖੌਤੀ ਆ ਜਿਹੜੇ ਕਹਿੰਦੇ ਵੀ ਇਹ ਪਖੰਡ ਆ। ਪਖੰਡ ਕਿਵੇਂ ਹੋ ਗਿਆ? ਤੁਸੀਂ ਕਹਿੰਦੇ ਆ ਵੀ ਆਪਾਂ ਗੁਰੂ ਰਾਮਦਾਸ ਮਹਾਰਾਜ ਨੂੰ ਨੀਵਾਂ ਕਰ ਦਿੱਤਾ। ਗੁਰੂ ਰਾਮਦਾਸ ਮਹਾਰਾਜ ਜੀ ਕਿਵੇਂ ਨੀਵੇਂ ਹੋ ਸਕਦੇ ਜੀ? ਮੰਨਦੇ ਆ ਕਿ ਬਾਬਾ ਦੀਪ ਸਿੰਘ ਸਾਹਿਬ ਮੰਨਣਾ ਕਿ ਬਿਲਕੁਲ ਗੁਰੂ ਰਾਮਦਾਸ ਦਾ ਪੁੱਤ ਆ, ਜਿਹਨੇ ਆਪਣੇ ਪਿਓ ਦੇ ਘਰ ਦੇ ਉੱਪਰ ਹੈਦਰੀ ਨਹੀਂ ਝੁੱਲਣ ਦਿੱਤਾ, ਉੱਥੇ ਕੇਸਰੀ ਝੁਲਾਇਆ। ਜਿਉਂਦੇ ਜੀ ਉੱਥੇ ਹੈਦਰੀ ਨਹੀਂ ਝੁੱਲਣ ਦੇਣਾ, ਕੇਸਰੀ ਰਵੇਗਾ।
ਕੁਰਬਾਨੀ ਦਿੱਤੀ, ਮਹਾਰਾਜ ਦੇ ਚਰਨਾਂ ਵਿੱਚ ਸੀਸ ਭੇਟ ਕੀਤਾ, ਆਪਣੇ ਹਰਮੰਦਰ ਨੂੰ ਆਜ਼ਾਦ ਕਰਵਾਇਆ। ਉਸੇ ਗੁਰੂ ਰਾਮਦਾਸ ਦਾ ਪੁੱਤ ਆ ਬਾਬਾ ਦੀਪ ਸਿੰਘ ਸਾਹਿਬ। ਤੇ ਹੁਣ ਤੁਸੀਂ ਪਰਿਵਾਰਾਂ ਵਾਲੇ ਬੈਠੇ ਹੋ, ਕਿਸੇ ਪੁੱਤ ਦੀ ਬਾਪ ਦੇ ਸਾਹਮਣੇ ਕੋਈ ਵਡਿਆਈ ਕਰੇ, ਕੋਈ ਉਸਤਤ ਕਰੇ, ਤੇ ਪਿਓ ਦਾ ਸੀਨਾ ਚੌੜਾ ਹੁੰਦਾ ਕਿ ਨਹੀਂ ਹੁੰਦਾ? ਹੁੰਦਾ ਨਾ। ਤਕਲੀਫ ਅੱਧ ਤੁਹਾਨੂੰ ਆ, ਗੁਰੂ ਰਾਮਦਾਸ ਮਹਾਰਾਜ ਨੂੰ ਨਹੀਂ। ਕਿ ਜੇ ਸੰਗਤਾਂ ਮੇਰੇ ਦਰ ਤੇ ਨਮਸਕਾਰਾਂ ਕਰਦੀਆਂ ਤੇ ਮੇਰੇ ਪੁੱਤ ਬਾਬਾ ਦੀਪ ਸਿੰਘ ਦਾ ਘਰ ਆ, ਉੱਥੇ ਜਾ ਕੇ ਵੀ ਸਜਦੇ ਕਰਦੀਆਂ ਨੇ, ਉੱਥੇ ਵੀ ਚੌਂਕੜਾ ਮਾਰ ਮਾਰ ਕੇ ਸੰਗਤਾਂ ਭਗਤੀ ਕਰਦੀਆਂ ਨੇ, ਉਹ ਬਾਪ ਦਾ ਸੀਨਾ ਚੌੜਾ ਹੁੰਦਾ ਹੋਵੇਗਾ। ਤੇ ਚਾਹੇ ਗੁਰੂ ਸਾਹਿਬ ਜੀ ਦੀ ਉਸਤਤ ਵਡਿਆਈ ਅਸੀਂ ਤੇ ਸੁਣਾਉਂਦਿਆਂ ਤੁਰ ਜਾਣਾ, ਕੌਣ ਕਰ ਸਕਦਾ? ਪਰ ਇਹ ਅਖੌਤੀ ਵਡਿਆਈ ਨਹੀਂ ਕਰ ਸਕਦੇ। ਇਹਨਾਂ ਭੰਡੀ ਪ੍ਰਚਾਰ ਕਰਨਾ ਸ਼ੁਰੂ ਕੀਤਾ, ਆਹ ਵੀ ਮਾੜਾ ਜੀ, ਉਹ ਵੀ ਮਾੜਾ। ਅੱਗੇ ਸੰਗਤਾਂ ਵਾਹਿਗੁਰੂ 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 ਦਾ ਜਾਪ ਕਰਦੀਆਂ ਸੀ। ਅੱਜ ਵੀ ਮੇਰੇ ਬਜ਼ੁਰਗ ਸੰਗਤ ਵਿੱਚ ਬੈਠੇ ਆ, ਤੁਹਾਡੇ ਹੱਥ 'ਚ ਮਾਲਾ ਹੋਣੀ ਆ, ਮਹਾਂਪੁਰਸ਼ ਬੈਠੇ ਆ, ਹੱਥ ਵਿੱਚ ਮਾਲਾ ਵਾ। ਅਸੀਂ ਕਹਿੰਦੇ ਆ ਵੀ ਨਾਲੇ ਪ੍ਰਸੰਗ ਸੁਣੀ ਜਾਂਦੇ ਆ, ਨਾਲੇ ਸੰਗਤਾਂ ਨਾਲ ਗੱਲਾਂ ਕਰੀ ਜਾਂਦੇ ਆ। ਵਾਹਿਗੁਰੂ ਜਿਹੜਾ ਜਪਣ ਵਾਲਾ ਵਾ ਨਾ, ਉਹਦੇ ਅੰਦਰ ਉਹ ਰੋਮ ਰੋਮ ਵਿੱਚ ਵਸਦਾ ਵਾਹਿਗੁਰੂ ਵਾਹਿਗੁਰੂ। ਤੇ ਅਸੀਂ ਵਾਹਿਗੁਰੂ ਵਾਹਿਗੁਰੂ ਨੂੰ ਕੀ ਕਿਹਾ? ਇਹੀ ਅਖੌਤੀ ਸੀ ਨਾ, ਕਹਿੰਦੇ ਜੀ ਤੋਤਾ ਰਟਣਿਆ। ਮਹਾਰਾਜ ਕੀ ਕਹਿੰਦੇ? ਵਾਹਿਗੁਰੂ ਗੁਰਮੰਤਰ ਹੈ ਜਪ ਹਮੈ ਖੋਈ।
ਖੋਈ।
ਕਿਸੇ ਪਾਸੇ ਨੂੰ ਨਹੀਂ ਤੁਸੀਂ ਲੱਗਦੇ, ਜੋ ਮੂੰਹ ਆਉਂਦਾ ਬਕੀ ਤੁਰੀ ਆਉਂਦੇ ਆ। ਫਿਰ ਤੁਸੀਂ ਕਹਿੰਦੇ ਆ ਜੇ ਬਾਬਾ ਦੀਪ ਸਿੰਘ ਸੱਚਮੁੱਚ ਆ ਗਿਆ ਤੇ ਕੀ ਕਹੂਗਾ ਇਹਨਾਂ ਲੋਕਾਂ ਨੂੰ? ਮੈਂ ਕਹਿੰਦੀ ਆ ਆਉਣ ਬਾਬਾ ਦੀਪ ਸਿੰਘ ਸੱਚਮੁੱਚ, ਤੇ ਯਾਦ ਰੱਖਿਓ ਬਾਬਾ ਦੀਪ ਸਿੰਘ ਸੀ ਵੀ ਨਿਹੰਗ ਸਿੰਘ, ਤੇ ਨਿਹੰਗ ਸਿੰਘਾਂ ਦਾ ਪਤਾ ਵਾ ਨਾ। ਤੇ ਬਾਬਾ ਦੀਪ ਸਿੰਘ ਦੇ ਹੱਥ ਵਿੱਚ ਦੋ ਧਾਰਾ ਖੰਡਾ ਸੀ। ਐਵੇਂ ਨਹੀਂ ਬਾਬਾ ਦੀਪ ਸਿੰਘ ਨੂੰ ਖੰਡੇ ਵਾਲਾ ਬਾਪੂ ਕਿਹਾ ਜਾਂਦਾ। ਤੇ ਸੁੰਦਰ ਗੁਟਕੇ ਦੇ ਕਦੇ ਮਹਾਂਪੁਰਸ਼ਾਂ ਦੇ ਦਰਸ਼ਨ ਕਰ ਲਿਓ ਨਾ ਬਾਬਾ ਜੀ ਦੇ। ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਣੀ ਆ, ਤੁਸੀਂ ਕਹਿੰਦੇ ਉਹਨੂੰ ਅਸੀਂ ਮੰਨਦੇ ਨਹੀਂ। ਕਿੰਨੀਆਂ ਬਾਣੀਆਂ ਆਉਂਦੀਆਂ ਨੇ ਨਿਤਨੇਮ ਦੇ ਵਿੱਚ? ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ ਸਵਈਏ, ਚੌਪਈ ਸਾਹਿਬ। ਤੇ ਇਹ ਕੀ ਮੰਨਦੇ ਆ? ਕਹਿੰਦੇ ਆਨੰਦ ਸਾਹਿਬ। ਇਹ ਪੰਜ ਬਾਣੀਆਂ ਹੋ ਗਈਆਂ। ਇਹ ਕਹਿੰਦੇ ਸੀ ਤੇ ਜਪਜੀ ਸਾਹਿਬ ਤੇ ਆਨੰਦ ਸਾਹਿਬ ਦੀ ਬਾਣੀ ਨੂੰ ਮੰਨਣਾ। ਉਹੀ ਲੋਕ ਹੋ ਨਾ, ਤੇ ਗੱਲਾਂ ਤੁਸੀਂ ਬਾਬਾ ਦੀਪ ਸਿੰਘ ਦੀਆਂ ਕਰਦੇ ਹੋ। ਉਹੀ ਸੁੰਦਰ ਗੁਟਕਾ ਜਿਹੜਾ ਬਾਬਾ ਜੀ ਹੱਥ ਫੜ ਕੇ ਬਾਣੀ ਪੜਿਆ ਕਰਦੇ ਸੀ, ਉਹਦੇ ਚੋਂ ਤੁਸੀਂ ਦੋ ਬਾਣੀਆਂ ਨੂੰ ਮੰਨਦੇ ਹੋ ਤੇ ਤੁਸੀਂ ਕਹਿੰਦੇ ਹੋ ਵੀ ਆਵੇ ਬਾਬਾ ਦੀਪ ਸਿੰਘ ਤੇ ਤੁਹਾਨੂੰ ਕੀ ਕਵੇਗਾ? ਮੈਂ ਕਹਿੰਦੀ ਆ ਵੀ ਤੁਸੀਂ ਕਿਤੇ ਬਚ ਕੇ ਰਿਓ ਬਾਬਾ ਦੀਪ ਸਿੰਘ ਤੋਂ। ਜੇ ਸੱਚਮੁੱਚ ਬਾਬਾ ਦੀਪ ਸਿੰਘ ਜੀ ਪ੍ਰਗਟ ਹੋ ਗਏ ਨਾ, ਹੈਗੇ ਇੱਥੇ ਹੀ ਆ। ਕਿਉਂਕਿ ਮਰਦਾ ਉਹ ਆ ਜਿਹੜਾ ਜੰਮਦਾ ਵਾ, ਤੇ ਜਿਹੜੇ ਸ਼ਹੀਦ ਆ ਨਾ, ਉਹ ਕਦੇ ਕਿਤੇ ਜਾਂਦੇ ਨਹੀਂ। ਉਹ ਸਦਾ ਹਾਜ਼ਰ ਨਾਜ਼ਰ ਅੰਗ ਸੰਗ ਰਹਿੰਦੇ ਆ, ਵਰਤਦੇ ਆ। ਪਰ ਇਹ ਮੂਰਖ ਨਹੀਂ ਸਮਝ ਸਕਦੇ।
ਭਾਵਨਾ ਹੀ ਨਹੀਂ। ਯਾਦ ਰੱਖਿਓ ਸੰਗਤ ਜੀ, ਜੇ ਸਿੱਖ ਦੇ ਹਿਰਦੇ ਦੇ ਅੰਦਰ ਪਿਆਰ ਨਹੀਂ ਨਾ, ਭਾਵਨਾ ਨਹੀਂ, ਤੇ ਮਹਾਰਾਜ ਕਹਿੰਦੇ ਸਿੱਖਾ ਤੂੰ ਸਿੱਖ ਕਹਾਉਣ ਦੇ ਹੱਕਦਾਰ ਵੀ ਨਹੀਂ। ਅੱਜ ਬਾਣੀ ਨੂੰ ਪਖੰਡ ਦੱਸਿਆ ਜਾਂਦਾ ਤੇ ਕੱਲ੍ਹ ਨੂੰ ਕੀ ਕਹਿਣਗੇ, ਬਾਬਾ ਦੀਪ ਸਿੰਘ ਜੀ ਕੋਈ ਹੋਏ ਨਹੀਂ, ਉਹਨਾਂ ਨੂੰ ਨਾ ਮੰਨੋ। ਮੰਨ ਲਓਗੇ ਫਿਰ ਇਸ ਗੱਲ ਨੂੰ? ਇਸ ਕਰਕੇ ਸੰਗਤ ਜੀ, ਇਹਨਾਂ ਚੀਜ਼ਾਂ ਨੂੰ ਇਗਨੋਰ ਕਰੋ, ਭਰੋਸਾ ਰੱਖੋ, ਮਹਾਰਾਜ ਪ੍ਰਤੀ ਪਿਆਰ ਰੱਖੋ। ਤੁਸੀਂ ਤੇ ਹੋਰ ਜਾਣਾ ਚਾਹੀਦਾ, ਹੋਰ ਮਾਰੋ ਚੌਂਕੜੇ, ਅਸੀਂ ਤੇ ਅੰਮ੍ਰਿਤ ਵੇਲਾ ਵੀ ਸੰਭਾਲਾਂਗੇ, ਅਸੀਂ ਤਾਂ ਚੁੱਪਹਿਰੇ ਵੀ ਕੱਟਾਂਗੇ। ਤੇ ਜੇ ਅੱਠ ਪਹਿਰ ਦੀ ਗੱਲ ਕਰਦੇ ਆ, ਅਸੀਂ ਤੇ ਝੋਲੀ ਅੱਡ ਕੇ ਅਰਦਾਸ ਕਰਦੇ ਆ, ਮਹਾਰਾਜ ਇੰਨੀ ਬੰਦਗੀ ਸਾਰਿਆਂ ਦੀ ਝੋਲੀ ਵਿੱਚ ਪਾ ਦੇ।